मेरा हाथ छोड़ दे मेरा। ना, मेरा हाथ छोड़ दे तू मेरा बस।
अच्छा।
हाथ छोड़ दे मेरा, मेरा हाथ।
10 ਮਿੰਟ,
10 ਮਿੰਟ। ਗੱਲ ਤਾਂ ਸੁਣ ਲੈ ਜੀ।
ना, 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 मेरा हाथ छोड़ दे, मैं मंगतू हूँ, मैं माड़ा हूँ, मैं माड़ा हूँ।
मैं मना नहीं कर रहा, तू
मैं ਮਾੜਾ, ਭੈਣ ਕੀ ਲੱਕੜ, ਮੈਂ ਮਾੜਾ, ਮੈਂ ਮਾੜਾ ਹੂੰ।
ਓਏ।
ਤੇ ਕੀ ਆਂਹਦੇ ਤੈਨੂੰ, ਕੀ ਆਂਹਦੇ?
ਹੁਣ ਵੇਖੋ, ਠੇਕੇਦਾਰ ਨੇ ਮੈਨੂੰ ਗਲਤ ਦੱਸਿਆ, ਕੀ ਕਿਹਾ?
ਹਾਂ। ਤੇ ਖੇਤ ਵਾਲੇ ਪੱਟਣੇ ਆ, ਮੈਂ ਚੱਲਿਆ ਜੀਰੇ। ਜੇ ਤਾਂ ਤੇਰੇ ਡੈਡੀ ਨੂੰ ਕਿਹਾ ਜੇ ਮਾਰਨਾ ਸੌਦਾ ਮਾਰ ਲਓ। ਆਹ ਮੁੰਡੇ ਤੇਰੇ ਕੋਲ ਖੜੇ ਆ, ਠੀਕ ਆ, ਇਹਨਾਂ ਨਾਲ ਸਲਾਹ ਕਰ ਲਾ। ਉਹ 12 ਦੇ ਦੀਂ ਹੁਣ, ਮੈਂ ਚੱਲਿਆ ਬਸ।
ਵੀਡੀਓ ਵਿੱਚ ਤਾਂ ਗੱਲ ਪੱਕੀ ਕਰ ਜਾ ਮੁੜ ਕੇ।
ਕਰ ਤਾਂ ਦਿੱਤੀ ਆ। ਜਦ ਤੇਰੀ ਤਾਂ ਜ਼ਿੰਦਗੀ ਅੱਜ ਬਰਬਾਦ, ਸਾਡੀ ਤਾਂ ਨਾ ਕਰ, ਸਾਨੂੰ ਤਾਂ ਜਾਣ ਦੇ ਘਰੇ। ਹੈਂ? ਇਹ ਆ ਸੀਤਾਫਲ ਤੇ ਡਰੈਗਨ ਫਰੂਟ ਦੀਆਂ ਛਿੱਲੜਾਂ ਹੀ ਆ, ਇਹ ਮੈਂ ਇਸ ਵੱਛੀ ਨੂੰ ਖਵਾਉਣਾ। ਹਾਲ ਠੀਕ ਆ, ਤੂੰ ਸੁਣਾ ਕੀ ਹਾਲ?
ਹਾਂ, ਹਾਂ, ਪਹਿਲਾਂ ਤੂੰ ਵੀਡੀਓ ਬਣਾ।
ਤੁਸੀਂ ਮੈਨੂੰ ਇਹ ਦੱਸੋ ਕਿੰਨੇ ਦਾ ਲਿਆ ਸਫੈਦਾ?
ਇਹ ਨਹੀਂ ਸਾਨੂੰ ਪਤਾ, ਅਸੀਂ ਤਾਂ ਪੁੱਛਣਾ।
ਤੇ ਖੇਤ ਵਾਲੇ ਪੱਟਣੇ ਆ, ਮੈਂ ਚੱਲਿਆ ਜੀਰੇ। ਜੇ ਤਾਂ ਤੇਰੇ ਡੈਡੀ ਨੂੰ ਕਿਹਾ ਜੇ ਮਾਰਨਾ ਸੌਦਾ ਮਾਰ ਲਓ, ਨਹੀਂ ਤੇ ਫਿਰ ਮੈਂ 2-3 ਦਿਨ ਨਹੀਂ ਆਉਣਾ ਜੀ। ਤੇ ਓਨੇ ਚਿਰ ਨੂੰ ਪੈਲੀਆਂ ਬੀਜੀਆਂ ਜਾਣੀਆਂ। ਠੀਕ ਆ?
ਠੀਕ।
ਕਿੱਥੇ ਤੇਰਾ ਡੈਡੀ?
ਆਉਂਦਾ ਪਿਆ ਹੋਣਾ।
ਹੈਂ?
ਗਏ ਨਹੀਂ ਤਾਂ?
ਨਾ।
ਕਿੱਧਰ ਗਿਆ ਵੀਰ? ਤਾਰ ਖੋਲ੍ਹਣੀ ਆ।
ਕਿਹੜੀ ਤਾਰ?
ਆਹ ਜਿਹੜੀ ਵਿੱਚ ਜਾਂਦੀ।
ਇਹ ਆ ਵੱਢੋਗੇ ਤਾਂ ਫੇਰ ਹੀ ਇਹ ਵਿੱਚ ਫਸੀ ਖੜੀ ਆ।
ਤੇ ਜੇ ਮੰਨ ਲਾ
ਤੇ ਸਾਡੀ ਬਿਜਲੀ ਨਾ ਸਾਡੀ ਤੋੜ ਦਿਆ ਜੇ।
ਕਰੈਕ ਹੋ ਕੇ ਫਸੀ ਹੋਈ।
ਹਾਂ, ਨਹੀਂ ਨਹੀਂ, ਇਹਨੂੰ ਵੱਢ ਕੇ ਨਾ ਹੌਲੀ ਜਿਹੀ ਕੱਢ ਲਓ।
ਤਾਰ
ਵੱਢ ਕੇ ਹਾਂ। ਫੇਰ ਕਿੱਧਰ ਨੂੰ ਨਿਕਲੂਗੀ ਫੇਰ ਵੀ ਤੇ।
ਉਹ ਜਦੋਂ ਆ ਹੀ ਆ ਇੱਕ ਕੱਲਾ ਯਾਰ, ਇਹਨੂੰ ਸੁੱਟ ਦਿਓ ਥੱਲੇ।
ਸੁੱਟਣਾ ਤਾਂ ਇੱਧਰ ਨੂੰ ਆ।
ਹੈਂ?
ਨਾਲੇ ਤਾਂ ਇਹਨੂੰ ਸੁੱਟਣਾ, ਫੇਰ ਅੱਗੇ ਹੀ ਆ ਜਾਣੀ ਆ।
ਹਾਂ।
ਤਾਰ ਤਾਂ ਲਾਉਣੀ।
ਲਵਾਓ ਇੱਕ ਜੋੜ ਤੋਂ ਹੀ।
ਉਹ ਆ ਜਾਂਦਾ ਫੇਰ ਉਹਨੂੰ ਸੱਦ। ਨੰਬਰ ਹੈਗਾ ਈ?
ਤੂੰ ਲਾ।
ਨੰਬਰ ਕਿੱਥੇ ਹੈਗਾ? ਨੰਬਰ ਤਾਂ ਲਾਉਣਾ ਪੈਣਾ, ਵੀਡੀਓ ਨੰਬਰ।
ਮੈਂ ਦੇ ਦਿੰਦਾ ਤੈਨੂੰ ਨੰਬਰ, ਚੱਲ ਲੈ।
ਆਪਣੇ ਸੰਦ ਤੇ ਲਈ।
ਸੰਦ ਵੇ ਚੱਕੀ ਆਉਂਦੇ, ਵੇ ਸੰਦ ਚੱਕੀ ਆਉਂਦੇ, ਵੇ ਸੰਦ ਚੱਕੀ ਆਉਂਦੇ। ਭੈਣ ਉਹ ਨਿੱਕੀ ਜਿਹੀ ਸਫੈਦੀ ਆ ਤੇ ਸਾਰਾ ਸੰਦ ਢੋ ਲਿਆ ਤੁਸੀਂ।
ਤੇ ਬਾਹਰ ਜਾਣਾ ਐਵੇਂ ਸੰਦ।
ਹੈਂ?
ਫਿਰ ਘਰੇ ਥੋੜ੍ਹਾ ਲਿਆਵਾਂਗੇ।
ਅੱਛਾ।
ਇੱਥੋਂ ਬਾਹਰ ਹੀ ਬਾਹਰ ਹੀ ਜਾਣਾ।
ਖੇਤ ਵਾਲੇ ਹੋ ਗਏ ਆ?
ਹੈਂ?
ਖੇਤ ਵਾਲੇ, ਖੇਤ ਵਾਲੇ।
ਹਾਂ।
ਹੋ ਗਏ?
ਨਹੀਂ, ਉਹ ਆਂਹਦਾ ਮੈਂ ਤੇਰੇ ਨਾਲ ਸਲਾਹ ਕਰਕੇ ਦੱਸ।
ਕਰ ਫਿਰ।
ਮੈਂ ਤਾਂ ਦੱਸਿਆ ਦੇਗਾ।
ਕਿੰਨੇ? ਤੂੰ ਉਸ ਤੋਂ ਬਾਅਦ ਕਿਹਾ ਮੁੰਡੇ ਨਾਲ ਸਲਾਹ ਕਰਨੀ, ਮੈਂ ਤੇਥੋਂ 15,000 ਰੁਪਈਆ ਮੰਗਿਆ, 15, ਹੈਂ?
ਹਾਂ।
ਤੇ ਹੁਣ ਤੂੰ ਦੱਸ, ਮਿੰਟ ਮਾਰ।
15 ਬਹੁਤ ਜ਼ਿਆਦਾ ਯਾਰ, ਹੈ ਨਾ, ਮਾਲ ਤੇ ਤੇਰੇ ਕੋਲੋਂ।
ਤੂੰ ਆ ਮੁੰਡੇ ਤੇਰੇ ਕੋਲ ਖੜੇ ਆ, ਠੀਕ ਆ, ਇਹਨਾਂ ਨਾਲ ਸਲਾਹ ਕਰ ਲਾ।
ਸਲਾਹ ਮੈਂ ਕਿੰਨੇ ਕਰਨੀ ਹੈ? ਮੈਂ ਇਹਨਾਂ ਨੂੰ ਕਿਹਾ ਹੈ, ਹਾਂ। ਇਹ ਕਹਿੰਦੇ ਵੀ ਵੇਖ ਲੈ ਵੀ ਭਰਾ, ਅਸੀਂ ਤਾਂ ਦਿਹਾੜੀ ਲੈਣੀ ਹੈ।
ਹਾਂ।
ਹੈਂ, ਤੈਨੂੰ ਪਏ ਘਾਟਾ, ਤੈਨੂੰ ਪਏ ਵਾਧਾ।
ਹਾਂ।
ਤੇ ਅਸੀਂ ਜ਼ਿਆਦਾ ਜਿਹੜਾ 550, 500 ਲੈ ਲੈਣਾ।
ਖਾਂਡੂ ਦੱਸੋ ਓਏ।
ਇਹਨੂੰ 15,000 ਰੁਪਇਆ ਕਹਿ ਤਾ ਮੈਂ, ਭੈਣ ਸਫੈਦਾ ਹੀ ਕੱਲਾ ਉਹ 5000 ਦਾ ਏ।
ਉਹ ਜਾਣ ਦਿਆ ਕਰ ਬਾਬਾ ਵਾ।
10 ਕੁਇੰਟਲ ਹੈਗਾ।
ਬੱਦੋ ਵਾਲੀਓ, ਤੁਸੀਂ ਲਿਆਂਦਾ ਇੱਥੇ ਸਾਨੂੰ, ਹਾਂ ਤੇ ਤੁਸੀਂ
ਚੱਲ ਦੱਸ ਫਿਰ ਮਾੜਾ ਮੋਟਾ ਕਰ, ਤਾਂ ਤੇ ਚੱਲੀਏ। ਤੈਨੂੰ ਮੈਂ ਹਾਂ ਕਰ, ਮੈਂ ਜੀਰੇ ਚੱਲਿਆ, ਮੈਂ 3 ਦਿਨ ਨਹੀਂ ਮੁੜਨਾ। ਮੈਂ ਕਹਿੰਦਾ ਸੌਦਾ ਕਰ ਜਾਂ ਤੇ ਤੂੰ ਉਹ ਪੱਠਿਆਂ ਤਾਂ ਨਹੀਂ ਕੱਢ ਲਈਂ।
ਉਹ ਕੱਢ।
ਪੱਠਿਆਂ ਤਾਂ ਨਹੀਂ ਕੱਢ ਲਈਂ। ਚੱਲ ਦੱਸ, ਉਹਨਾਂ ਕਣਕ ਵੀ ਬੀਜ ਦੇਣੀ ਆ।
ਆ ਗਈ।
ਹਾਂ।
ਠੀਕ ਹੈ।
ਹਾਂ।
ਉਹ ਇਹ ਜਿਹੜੇ ਤੂਤ ਸਣੇ।
ਹਾਂ।
ਠੀਕ ਹੈ।
ਹਾਂ।
9 ਲੱਖ ਦੂਜੇ।
ਹਾਂ, ਹਾਂ। ਤੂਤ ਸਣੇ 10 ਆ।
ਹਾਂ, 10 ਆ।
ਦੱਸ ਫਿਰ।
ਇੱਕੋ ਗੱਲ ਕਰ।
ਇੱਕੋ।
ਰੁਪਈਆ 11,000 ਤੇਰੇ ਵਾਸਤੇ ਉਹ ਵੀ।
ਨਾ ਤੇਰਾ 11 ਤੇ ਨਾ ਮੇਰਾ 15, 12,000 ਰੁਪਈਆ ਦੇ ਦੀਂ ਤੇ ਪੱਟ ਲਾ ਜਾ ਕੇ। ਉਹ 12 ਦੇ ਦੀਂ ਹੁਣ, ਮੈਂ ਚੱਲਿਆ ਬਸ।
ਵੀਡੀਓ ਵਿੱਚ ਤਾਂ ਗੱਲ ਪੱਕੀ ਕਰ ਜਾ ਮੁੜ ਕੇ।
ਕਰ ਤਾਂ ਦਿੱਤੀ ਆ। ਪੱਟ ਲਓ ਜਾ ਕੇ, ਪੱਟ ਲਓ। 12 ਚ।
11 ਚ।
12 ਚ।
ਨਾ, ਮੈਂ ਤੈਨੂੰ ਪਹਿਲੋਂ ਗੱਲ ਕਹੀ ਆ।
12 ਚ।
ਨਾ, 11 ਚ।
12 ਚ।
11, 11, 11।
ਯਾਰ, ਐ ਨਾ ਕਰਿਆ ਕਰੋ ਯਾਰ। ਹੈਂ?
ਅਸਲੇ ਸਾਨੂੰ ਤਾਂ ਮਾਰਨ।
ਆਹੋ।
ਲਿਆਂਦਾ ਕਾਹਤੋਂ ਸਾਨੂੰ ਸਾਡੇ?
ਚੱਲ 500 ਹੋਰ ਦੇ ਦੀਂ, 11.5।
ਨਹੀਂ, ਬਸ ਤੈਨੂੰ ਕੋਈ ਭੁੱਖ ਹੈ, ਦੱਸ ਦੇ।
ਹਾਂ।
ਬੰਦਾ
ਲਿਆਂਦਾ ਕਰ ਯਾਰ ਕਹੇ ਵਿੱਚ।
ਆ ਵੀ ਤੈਨੂੰ ਪਹਿਲਾਂ ਹੀ ਗੱਲ ਦੱਸਤੀ ਵੀ
ਸਾਨੂੰ ਉੱਥੇ ਛੱਡ ਦਿਓ।
ਤੇ ਤੁਸੀਂ ਜੇ ਸਾਡਾ ਗਲ ਘੁੱਟੋਗੇ ਤੇ ਪਾਸੇ ਵਾਲੇ ਨੇ ਸਾਨੂੰ ਖਵਾਉਣਾ ਹੀ ਕੀ ਹੈ?
ਚੱਲ ਜਾ ਪੱਟ ਲਓ।
ਹਾਂ।
ਪੱਟ ਲਓ, ਪੱਟ ਲਓ।
ਇੰਨਾ ਕੰਮ ਸੀ।
ਹੋਰ ਪੱਟ ਲਓ। ਲਓ ਜੀ, ਆਹ ਕੱਪੜੇ ਸੀ ਤੇ ਆਪਾਂ ਚੱਲੇ ਹੁਣ ਸ਼ਹਿਰ। ਆ ਫੜਾ ਕੇ ਆਉਣੇ ਆ ਲਵ ਦੇ। ਇਹ ਜਹਾਜ਼ ਏਅਰਪੋਰਟ ਦੀ ਕਰਨਗੇ ਸਵਾਰੀ ਤੇ ਜਾਣਗੇ ਕੈਨੇਡਾ। ਲਓ ਜੀ, ਆਪਾਂ ਚੱਲੇ ਹੁਣ ਲੀੜੇ ਫੜਾਉਣ। ਬੰਦੇ ਵੇਖੋ ਦੂਰੋਂ ਦੂਰ ਲੱਗੇ, ਹਾਂ, ਪੱਟਣ ਸਫੈਦਾ। ਲਓ ਜੀ, ਆਪਾਂ ਚੱਲੇ ਆਂ ਸ਼ਹਿਰ ਅਬੋਹਰ। ਕੱਪੜੇ ਜਿਹੇ ਪਿੱਛੇ ਪਏ, ਫੜਾ ਕੇ ਤੇ ਆ ਗਏ। ਗੱਡੀ ਆਪਣੀ 'ਚ ਹਵਾ ਘੱਟ ਸੀ ਤੇ ਮੈਂ ਕਿਹਾ ਭਰਾ ਲਈਏ ਅਗਲੇ ਟਾਇਰ 'ਚ। ਦੁਕਾਨ ਆਈ ਰਾਹ 'ਚ ਅੱਡੇ ਤੇ, ਭਰਾ ਲਈ ਆਪਾਂ ਹਵਾ। ਲਓ ਜੀ, ਆਪਾਂ ਸ਼ਹਿਰ ਅਬੋਹਰ ਪਹੁੰਚ ਚੁੱਕੇ ਆਂ ਤੇ ਜਾ ਕੇ ਵਿਖਾਉਣੇ ਤੁਹਾਨੂੰ ਘਰ। ਬਾਹਰੋਂ ਵਿਖਾ ਸਕਦੇ ਆਂ ਕਿਉਂਕਿ ਅੰਦਰ ਰਿਸ਼ਤੇਦਾਰੀ ਆ, ਵੀਡੀਓ ਨਹੀਂ ਬਣਾਉਣੀ ਆਪਾਂ। ਰਾਤੀਂ ਨਾ ਕਰਨ ਆਇਆ ਸੀ ਇੱਥੇ ਮੇਲਾ ਵੇਖਣ। ਜਹਾਜ਼ ਦੇ ਪੈਸੇ ਲੈਂਦੇ ਨੇ ਚੜ੍ਹਨ ਦੇ।
ਪੰਘੂੜੇ ਪੰਘਾੜੇ ਬੜੇ ਲੱਗੇ ਆ। ਰਾਤ ਇੱਥੋਂ 11-12 ਵਜੇ ਗਏ, ਰਾਤ ਹੀ ਲੱਗਦਾ ਮੇਲਾ, ਦਿਨੇ ਬੰਦ ਕਰ ਦਿੰਦੇ ਆ, ਕੁਛ ਨਹੀਂ ਹੁੰਦਾ। ਆਹ ਏ ਮੇਲਾ, ਪੰਘੂੜੇ ਪੰਘਾੜੇ ਲੱਗੇ ਆ, ਰਾਤ ਨੂੰ ਲੱਗਦਾ ਏ। ਆਪਾਂ ਆਪ ਆਵਾਂਗੇ ਅੱਜ ਰਾਤ ਨੂੰ, ਜਾਂ ਕੱਲ੍ਹ ਨੂੰ, ਜਾਂ ਅੱਜ ਰਾਤ ਨੂੰ। ਇਹ ਅਜੇ ਰਹਿਣਾ ਮਹੀਨਾ। ਜਨਤਾ ਵਾਲਿਆਂ ਤੋਂ ਲੈਣ ਲੱਗੇ ਸੀ, ਇਹਨਾਂ ਤੋਂ ਨਹੀਂ ਮਿਲੀ ਦੇਸੀ ਘਿਓ ਵਾਲੀ ਮਿਲਕ ਕੇਕ ਜਾਂ ਬਰਫੀ। ਹੁਣ ਚਾਨਣ ਵਾਲਿਆਂ ਤੋਂ ਲੈਨੇ ਆ, 4 ਨੰਬਰ ਤੋਂ। ਦੁਕਾਨ ਤਾਂ ਆਈ ਆ ਹਲਵਾਈ ਦੀ, ਪੁੱਛਦੇ ਆ ਦੇਸੀ ਘਿਓ ਦੀ ਬਣਾਉਂਦਾ ਕਿ ਨਹੀਂ। ਇਹ ਨਹੀਂ ਬਣਾਉਂਦਾ। ਇੱਧਰ ਵੇਹਨੇ 4 ਨੰਬਰ ਤੇ ਪਿੱਛੇ ਆਈ ਇਹਦੇ ਦੁਕਾਨ ਦੇ। ਇਹਦੇ ਪਿੱਛੇ ਆ ਸੁਣ ਦੁਕਾਨ ਦੇ।
ਇਹਦੇ ਪਿੱਛੇ?
ਹਾਂ, ਆਹ ਆਈ ਆ ਦੁਕਾਨ, ਲੱਭਦੀ ਨਹੀਂ ਸੀ ਪਈ। ਇਹਨੂੰ ਪੁੱਛਦੇ ਹਾਂ। ਮਿਲਕ ਕੇਕ ਮਿਲ ਜੂ ਦੇਸੀ ਘਿਓ ਦਾ? ਹੈਂ? ਲਓ ਜੀ, ਮਠਿਆਈਆਂ ਵਾਲੀ ਦੁਕਾਨ ਤੇ ਆ ਗਏ ਆ, ਲੈਨੇ ਹੁਣ ਇੱਥੋਂ। ਚੱਲ ਲੈ ਲਾ, ਮੱਠੀਆਂ ਲੈ ਲਾ, ਭਾਵੇਂ ਉਹ ਲੈ ਲਾ, ਕਿਹੜਾ ਮਰਜ਼ੀ ਨਮਕੀਨ ਲੈ ਲਾ। ਆਹ ਤਾਂ ਮੈਨੂੰ ਲੱਗਦਾ ਗੁੜ ਵਾਲੇ ਆ।
ਹਾਂ, ਗੁੜ ਪਾ ਤਾ, ਮਸਾਲਾ ਮਠੀ ਲੈ ਲਾ, ਮਟਰ ਲੈ ਲਾ, ਅੱਧਾ ਕਿਲੋ ਲੈ ਲਾ।
ਆਹ ਜਿਹੜੇ? ਹਾਂ। ਠੀਕ ਆ। ਮਠਿਆਈਆਂ ਬਹੁਤ ਵਧੀਆ ਇਹਨਾਂ ਕੋਲ ਸਭ। ਕੀ ਆਹਨੀ? ਹੁਣ ਭੱਜ ਗਈ ਐ? ਲਾਈਨ ਦੇ ਨਾਲ ਨਾਲ ਜਾਂਦੇ ਪਏ ਆਂ। ਰਾਹ ਬੜਾ ਮਾੜਾ, ਚਾਹੀਦਾ ਸਰਕਾਰ ਨੂੰ ਬਣਾ ਦੇਣਾ ਵਿਚਾਰਿਆਂ ਨੂੰ ਰਾਹ। ਉਹ ਕਿਹੜਾ ਲਾਈਨ ਵਾਲੀ ਥਾਂ ਚੁੱਕ ਕੇ ਲੈ ਜਾਣਗੇ, ਸੜਕ ਬਣਾ ਦੇਣ ਨਾਲ ਨਾਲ। ਸੈਂਟਰ ਸਰਕਾਰ ਬਣਾ ਕੇ ਨਹੀਂ ਦਿੰਦੀ ਇਹਨਾਂ ਨੂੰ। ਪਹੁੰਚ ਗਏ। ਮੁੜਨੀ ਬੜੀ ਔਖੀ ਗੱਡੀ ਹੈ ਨਾ, ਬੈਕ ਕਰਨੀ ਪਏਗੀ, ਗੇਟ ਵੀ ਖੋਲ੍ਹਣਾ ਪਏਗਾ। ਆ ਜੇ ਢਾਣੀਆਂ, ਅੰਦਰ ਜਾ ਕੇ ਆਪਾਂ ਵੀਡੀਓ ਨਹੀਂ ਬਣਾਉਣੀ, ਬਾਹਰ ਬਾਹਰ ਬਣਾ ਲੈਨੇ, ਜਾਂ ਤਾਂ ਸਾਨੂੰ ਗੇਟ ਖੋਲ੍ਹ ਉੱਤਰ ਕੇ। ਲਓ ਜੀ, ਆਪਾਂ ਉਹਨਾਂ ਦੇ ਪਹੁੰਚ ਗਏ ਘਰੇ ਤੇ ਹੁਣ ਸਮਾਨ ਕੱਢ ਕੇ ਫੜਾਉਣ ਲੱਗੇ ਆਂ ਜਿਹੜਾ ਵੀ ਹੈਗਾ। ਆਹ ਹੀ ਆ ਕੱਪੜੇ ਕੁੱਪੜੇ ਲਵ ਦੇ ਤੇ ਉਹ ਥੋੜ੍ਹੀ ਜਿਹੀ ਮਠਿਆਈ ਆ।
ਘੰਟਾ ਘੰਟਾ ਖੜ੍ਹਨਾ ਪੈਂਦਾ। ਜਾਂਦੀ ਵਾਰੀ ਫਾਟਕ ਤੇ ਘੰਟਾ ਖੜ੍ਹੇ ਆਂ ਤੇ ਹੁਣ ਫੇਰ ਘੰਟਾ ਖੜ੍ਹੇ ਆਂ। ਗੱਡੀਆਂ ਦਾ ਬੜਾ ਰੌਲਾ। ਬਰਾਤ ਵਾਲੇ ਵੇਖੋ, ਰਾਹ 'ਚ ਅੜਾ ਕੇ ਗੱਡੀਆਂ, ਟ੍ਰੈਫਿਕ ਕੀਤਾ। ਕੰਜਰ ਦਿਆ, ਤੇਰੀ ਤਾਂ ਜ਼ਿੰਦਗੀ ਅੱਜ ਬਰਬਾਦ, ਸਾਡੀ ਤਾਂ ਨਾ ਕਰ, ਸਾਨੂੰ ਤਾਂ ਜਾਣ ਦੇ ਘਰੇ। ਹੈਂ? ਮੈਨੂੰ ਪਤਾ ਹੁੰਦਾ ਨਾ ਇੱਧਰ ਬਰਾਤ ਆ, ਮੈਂ ਆਉਣਾ ਹੀ ਕੋਈ ਨਹੀਂ ਸੀ। ਚਲੋ ਜੀ, ਦੂਲ੍ਹਾ ਰਾਜਾ ਤਾਂ ਕਾਲਾ ਆ। ਚਲੋ, ਚਲੋ, ਚਲੋ। ਇਹ ਤੱਕ ਆ ਖੜ੍ਹੇ। ਵਧੀਆ ਵਾਲੇ। ਆਪਾਂ ਆਏ ਸੀ ਅਬੋਹਰ, ਇੱਥੇ ਆ ਕੇ ਜਾਮ 'ਚ ਫੇਰ ਫਸ ਗਏ ਆ। ਉਹ 300 ਰੁਪਈਆ ਦੇ ਤਾ ਤੁਹਾਨੂੰ, ਠੀਕ ਆ। ਆਹ ਨਵੇਂ ਫਰੂਟ ਲਾਇਆ ਜੀ ਆਪਾਂ, ਵੇਖਦੇ ਆਂ ਖਾ ਕੇ। ਸੀਤਾਫਲ ਲਿਆ ਹੈ, ਇੱਕ ਡਰੈਗਨ ਲਿਆ। ਹੁਣ ਅੱਗੇ ਐਨਕਾਂ ਲੈਣੀਆਂ ਬਾਜ਼ਾਰ ਚੋਂ, ਮਸਾਂ ਭੀੜ ਚੋਂ ਨਿਕਲੇ ਆਂ। ਬੀਬੀਆਂ ਨਾਲ ਸ਼ਹਿਰ ਨਾ ਆਵੇ, ਘਰੋਂ ਕਹਿਣਗੀਆਂ ਕੁਛ ਨਹੀਂ ਲੈਣਾ।
ਤੇ ਬੀਬੀ ਅੱਜ ਆਪਦੀ ਮਰਜ਼ੀ ਨਾਲ ਨਹੀਂ ਆਈ, ਇਹ ਤੇਰੀ ਮਰਜ਼ੀ ਨਾਲ ਆਈ।
ਤੇ ਇੱਥੇ ਆ ਕੇ ਆਹ ਵੀ ਲੈ ਲਾ, ਆਹ ਵੀ ਲੈ ਲਾ, ਆਹ ਵੀ ਲੈ ਲਾ ਕਰੀ ਜਾਣਗੇ। ਆਹ ਉੱਪਰੋਂ ਲੈ ਜਾਣਗੇ ਬੰਦੇ ਜਿਹੇ ਬਣੇ ਜਿਹੜੇ।
ਹਾਂਜੀ, ਹਾਂਜੀ, ਸਾਰੇ ਲੈ ਜਾਣਗੇ।
ਠੀਕ ਹੈ।
ਸ਼ੀਸ਼ਾ ਦੇਖੋ।
ਅੱਛਾ, ਠੀਕ ਹੈ।
ਇਹ ਹੁਣ ਪਤਾ ਨਹੀਂ ਕਿੱਧਰ ਪਾਣਾ, ਕਿੱਧਰ ਨਹੀਂ ਪਾਣਾ, ਕਿਵੇਂ ਪਾਣਾ, ਕਿਹੜੀ ਸ਼ੇਪ ਦੇਣੀ ਹੈ ਨਾ, ਉਹ ਹਿਸਾਬ ਨਾਲ ਸ਼ੇਪ ਦਿੱਤੀ ਜਾਂਦੀ, ਸੈਟਿੰਗ ਕੀਤੀ ਜਾਂਦੀ ਹੈ। ਠੀਕ। ਉਸ ਤੋਂ ਉੱਤੋਂ ਮਟੇ ਦਿੰਦੇ ਆ।
ਠੀਕ।
ਫਿਟਿੰਗ ਕਰਕੇ ਰੱਖ ਦਿੰਦੇ ਆ ਜਮਾਂ ਹੀ। ਅੱਜ ਹੋਰ।
ਲਓ ਜੀ, ਸ਼ਹਿਰੋਂ ਆ ਗਏ ਆਪਾਂ ਘਰੇ ਤੇ ਰੋਟੀ ਰਾਟੀ ਤੇ ਪਕਾਈ ਨਹੀਂ ਤੇ ਸ਼ਹਿਰੋਂ ਭਟੂਰੇ ਲੈ ਆਏ ਆ, ਇਹੋ ਹੀ ਖਾਣ ਲੱਗੇ ਆ। ਐਨੂੰ ਅਮਾ, ਆ ਲੈ। ਆ ਜਾਓ ਜਿਹਨੇ ਜਿਹਨੇ ਖਾਣੇ, ਖੁੱਲ੍ਹੀ ਛੁੱਟੀ ਤੁਹਾਨੂੰ। ਕੱਢੋ, ਕੱਢੋ ਬੈਂਡਰਾ, ਹੌਲੀ ਹੌਲੀ। ਚੱਲ ਅੰਦਰ ਰੱਖ ਆਓ, ਐਂ ਦੀ ਲੈ ਜਾਓ। ਚਲੋ, ਫੇਰ ਮਿਲੇਗੀ ਗੱਡੀ ਤੁਹਾਨੂੰ। ਪਹਿਲਾਂ ਬੈਂਡਰਾ ਅੰਦਰ ਰੱਖ ਕੇ ਆਓ ਟਿਕਾਣੇ ਤੇ। ਤੇ ਗਾਂਹ ਸਾਈਡ ਤੇ ਕਰ ਲਾ ਕਰਨਾ। ਵੇਖੋ ਕਿੱਦਾਂ ਡਾਰ ਜਾਣ ਡਈ ਕੂੰਜਾਂ ਦੀ, ਐ ਲਾਈਨ 'ਚ ਜਾਣ ਡਈਆਂ ਕਿ ਨਹੀਂ? ਇੱਕ ਸਾਰ ਸਾਰੀ ਲਾਈਨ ਜਾਣ ਡਈ ਏ। ਕਾਫੀ ਨੇ, ਕਾਫੀ, ਕਾਫੀ। ਚਲੋ ਜੀ। ਬੱਸ ਸਟੈਂਡ ਤੇ ਆਏ ਸਾਂ ਕੰਮ, ਇੱਥੇ ਹੋ ਗਈ ਲੜਾਈ, ਵਿਖਾਉਣੇ ਆ ਤੁਹਾਨੂੰ ਅੱਗੇ।
ਕੀ ਹੋਇਆ?
मरने नहीं, जरूरत नहीं तुझे।
ਓਏ।
वो मेरे सामने आके मत आ बस।
हाँ, तू मेरे रोड मार दे।
ना, ना, बस साइड हो, मेरे आगे मत आ बस।
ਕੀ ਹੋਇਆ?
ਇਹ ਤਾਂ ਪਿੱਛੀ ਦਾ ਪੋਤਰਾ ਹੈ।
ਉਹ ਤਾਂ ਮੈਂ ਜਾਣਦਾ ਉਹਨੂੰ, ਤਾਂ ਹੀ ਤਾਂ ਆਵਾਜ਼ਾਂ ਮਾਰੀ ਜਾਂਦਾ।
ਸੀ ਕਹਿੰਦਾ।
वो भी आ जाएगी, मेरे बाप ने बोला तू घर आ जा, बस छोड़ दे मेरा हाथ, छोड़ दे मेरा। ना, मेरा हाथ छोड़ दे तू मेरा बस।
अच्छा।
हाथ छोड़ दे मेरा, मेरा हाथ।
10 ਮਿੰਟ।
ਚੱਲ ਗੱਲ ਤਾਂ ਸੁਣ ਲੈ ਇਹਦੀ।
ना, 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 मेरा हाथ छोड़ दे, मैं मानता हूँ, मैं माड़ा हूँ, मैं माड़ा हूँ।
मैं मना नहीं कर रहा, तू
मैं माड़ा हूँ, मैं माड़ा, मैं माड़ा हूँ।
ਓਏ।
मैं माड़ा हूँ।
ਚੱਲ ਤੂੰ ਕਿਉਂ ਕਹਿੰਦਾ ਯਾਰ?
मैं माड़ा हूँ, तू माड़ा लगता हूँ मैं।
नहीं, नहीं, नहीं।
मैं माड़ा हूँ।
ਐ ਨਹੀਂ ਕਰਦੇ ਤੂੰ ਪਾਗਲਾ, ਐ ਨਹੀਂ ਕਰਦੇ, ਆਹ ਥੋੜੀ ਮਾਰੀ ਦੀ ਹੁੰਦੀ ਹੈ।
मैं माड़ा हूँ।
ਐਵੇਂ ਕੱਪੜੇ ਪਾੜ ਜਾਣਗੇ ਤੇਰੇ।
तू पागल हो गया क्या?
ਓਏ, ਇਹਦੀ ਮੰਮੀ ਗਈ ਐ ਇਹਨੂੰ।
चले जा।
ਆਵੇ ਢਾਬੇ ਤੇ।
मेरा हाथ छोड़ दे।
ਓਏ, ਤੇਰੀ ਮੰਮੀ ਐ ਨੂੰ ਗਈ ਆਵੇ ਢਾਬੇ ਤੇ।
चाय पी ले पहले, चाय पी ले।
ਉਹ ਕੱਪੜੇ ਮਾਰ ਦਿੰਦੇ ਚਲਾ ਕੇ।
मैं कह रहा हूँ, मैं तेरे गाड़ी लेके आ रहा हूँ, मैं गाड़ी लेके आ रहा हूँ तेरे, मैं तेरे
मुझे छोड़ दे। मेरा छोड़ दे। मैं माड़ा हूँ, भाई, माड़ा नहीं हूँ मैं। मैं माड़ा हूँ।
ਟਰੈਕਟਰ ਆ ਗਿਆ, ਟਰੈਕਟਰ ਤੇ ਰੱਖ ਲੈ 15।
ਓਏ, ਆਹ ਸੈੱਲ ਡਿੱਗ ਗਿਆ ਈ ਘੜੀ ਦਾ।
ਉਹ ਘੜੀ ਦਾ ਸੈੱਲ ਡਿੱਗ ਪਿਆ।
ਹਿੱਲ ਗਿਆ ਈ ਓਏ। ਆ ਮੰਮੀ ਗਈ ਤੇਰੀ ਐ ਨੂੰ ਓਏ, ਤੇਰੀ ਮੰਮੀ ਹੁਣ ਗਈ ਢਾਬੇ ਨੂੰ।
ਇਹਨੂੰ ਪਤਾ ਆ ਵੇ। ਨਾਲ ਹੀ ਗਈ ਐ।
ਹਾਂ।
ਇਹਦੇ ਨਾਲ ਹੀ ਗਈ ਐ, ਇੱਧਰੋਂ ਆਏ ਆ ਸਾਡੇ ਨਾਲ।
ਨਹੀਂ, ਉਹ ਤਾਂ ਕੱਲੀ ਤੁਰੀ ਜਾਂਦੀ। ਚੱਲ ਜਾਣ ਦੇ, ਇੱਕ ਵਾਰੀ ਠੰਡਾ ਹੋ ਕੇ ਆ ਜਾਏਗਾ। ਕੋਈ ਨਹੀਂ, ਮਾੜਾ ਕਿਉਂ ਆ?
ਚੱਲ ਐਂ ਕਰ।
ਖੜ ਜਾ, ਇੱਥੇ ਰੱਖ, ਮੈਂ ਮੋਟਰਸਾਈਕਲ ਤੇ ਜਾਣਾ, ਤੈਨੂੰ ਲਈ ਜਾਣਾ। ਖੜ ਜਾ।
ਇਹ ਨਹੀਂ ਦਿੰਦਾ।
ਹੈਂ?
ਇਹ ਨਹੀਂ ਦਿੰਦਾ।
ਹਾਂ।
ਉਹ ਗਰਮੀ ਖਾਈ ਜਾਣਾ ਪੂਰਾ।
ਹੋਰ ਮੈਂ ਲੈ ਜਾਣਾ ਬਹਾ ਕੇ ਮੋਟਰਸਾਈਕਲ ਤੇ। ਉਹ ਖੜਾ, ਮੈਂ ਜਾਣਾ। ਹਾਂ।
ਲੈ ਜਾ।
ਸਵਾਰੀਆਂ ਚੜਾਉਣ ਵਾਲੀ।
ਥੱਲੇ ਥੁੱਲੇ ਨਾ ਆ ਜਾਈਂ।
ਓ ਖੜ ਜਾ, ਮੋਟਰਸਾਈਕਲ ਤੇ ਚੱਲਦੇ, ਇੱਥੇ ਰੱਖ।
ਲਈ ਜਾਈਂ।
ਰੱਖ, ਮੈਂ ਆਉਣਾ ਮੋਟਰਸਾਈਕਲ ਲੈ ਕੇ।
ਮੋਟਰਸਾਈਕਲ ਲੈ ਕੇ ਜਾਂਦਾ ਪਿੰਡ ਨੂੰ।
25 रुपया तो ले जा कुछ।
ਫੜਾ ਦੇ, ਮੈਂ ਲੈ ਜਾਣਾ ਮੋਟਰਸਾਈਕਲ ਤੇ ਬਹਾ ਕੇ, ਪੈਸੇ ਦੇ ਦੀਂ ਉਹਨੂੰ। ਆਂਹਦੀ ਮੰਮੀ ਆਉਂਦੀ, ਇੱਧਰ ਗਈ ਆ।
ਸੈੱਲ ਕਿੱਥੇ ਚਲਾ ਗਿਆ ਘੜੀ ਦਾ?
ਹੈਂ? ਆਹ ਮੁੰਡੇ ਵਿਚਾਰਿਆਂ ਨੂੰ ਰੱਖਿਆ ਢਾਬੇ ਵਾਲਿਆਂ ਤੇ ਗਰੀਬ ਨੂੰ ਕੁੱਟਦੇ ਆ। ਆਹ ਵੇਖ ਲਓ, ਮੈਂ ਇਹਨੂੰ ਬਹਾ ਕੇ ਲਈ ਆਉਣਾ। ਤੁਸੀਂ ਆਪ ਹੀ ਫੈਸਲਾ ਕਰਿਆ ਜੇ ਜਨਤਾ। ਨਾਲੇ ਤਾਂ ਸਾਰਾ ਰਾਤ ਕੰਮ ਕਰਦਾ ਢਾਬੇ ਤੇ, ਤੇ ਨਾਲੇ ਇਹਨੂੰ ਆਹ ਵੇਖੋ ਕੁੱਟ ਕੇ ਭੇਜਤਾ। ਇਹਨੇ ਚਪੇਟਾਂ ਚਪੂਟਾਂ ਮਾਰ ਕੇ ਮੇਰੇ ਮਗਰ ਬੈਠਾ ਰੋਂਦਾ ਆਉਂਦਾ ਵਿਚਾਰਾ। ਸਾਰੀ ਰਾਤ, ਸਾਰੀ ਰਾਤ ਕੰਮ ਕਰਦਾ।
9 ਵਜੇ ਤੱਕ।
11-12 ਹੀ ਕਰੀ ਜਾਂਦੇ ਆ।
ਹਾਂ, ਤੇ ਕੀ ਆਂਹਦੇ ਤੈਨੂੰ, ਕੀ ਆਂਹਦੇ?
ਹੁਣ ਵੇਖੋ, ਠੇਕੇਦਾਰ ਨੇ ਮੈਨੂੰ ਗਲਤ ਦੱਸਾਂ ਕੀ ਕਿਹਾ? ਹਾਂ। ਹੁਣ ਜੋ ਪਤਾ ਵੀ ਪੋਚਾ ਮੈਂ ਰਾਤ ਨੂੰ ਲਾਤਾ ਸੀਗਾ। ਹਾਂ। ਸਵੇਰੇ ਗਾਹਕਾਂ ਨੇ ਪੈਰ ਨਾਲ ਗੰਦ ਮਾਰਤਾ। ਹਾਂ। ਮੈਂ ਚੱਲ, ਮੈਂ ਚਾਚਾ ਮੇਰੀ ਗਲਤੀ ਮੈਂ ਮੰਨ ਲਈ। ਹਾਂ। ਇਹਨਾਂ ਦਾ ਠੇਕੇਦਾਰ ਕਿਹਾ, ਜਿਹੜਾ ਹੁਣ ਨਹੀਂ ਮੇਰੇ ਕੋਲ ਆਇਆ ਸੀਗਾ।
ਹਾਂ, ਹਾਂ।
ਇਹ ਦੱਸਾਂ ਕੀ ਕਹਿੰਦਾ, ਕਹਿੰਦਾ ਨਿਕਲ ਯਹਾਂ ਸੇ, ਨਿਕਲ।
ਤੇ ਬਸ ਫਿਰ ਉਹਨੂੰ ਕਹ ਮੈਂ ਨਿਕਲ ਚੱਲਿਆ, ਫਿਰ ਫੜਦਾ ਕਿਉਂ ਸੀ?
ਕਮਾਈ, ਤਨਖਾਹ ਮੈਨੂੰ ਮੇਰੇ ਮਾਲਕ ਨੇ, ਤੇ ਬੋਲਦਾ ਤੂੰ ਆ ਕਿਹੜੀ ਬਾਤ ਤੋਂ?
ਹਾਂ, ਹਾਂ, ਹਾਂ। ਤੂੰ ਵੀ ਨੌਕਰ, ਮੈਂ ਵੀ ਨੌਕਰ। ਤੂੰ ਕਿਉਂ ਬੋਲਦਾ ਆਖ? ਚੱਲ ਕੋਈ ਨਹੀਂ, ਤੇਰੇ ਡੈਡੀ ਕੋਲੇ ਲੈ ਕੇ ਚੱਲਦਾ ਤੈਨੂੰ ਘਰੇ ਤੇ ਕਰਦੇ ਗੱਲ ਆ। ਲਓ ਜੀ, ਹੁਣ ਆਪਾਂ ਸਾਰੇ ਕੰਮ ਧੰਦੇ ਨਿਬੇੜ ਕੇ, ਗੋਹਾ ਗਾਹਾ ਲੱਦ ਕੇ, ਤੂੰ ਇੱਥੇ ਖੜ੍ਹੀ ਆ ਜੇ, ਹੈਂ? ਆ ਕਿਵੇਂ ਖੜ੍ਹੀ ਓਏ? ਪਾਣੀ ਪੀ ਆਈ ਆ? ਚੱਲ ਨੀ ਪਾਣੀ ਪੀਣ, ਚੱਲ ਇੱਥੇ ਖੜ੍ਹੀ। ਚੱਲ ਪਾਣੀ ਪੀਣ। ਉੱਥੇ ਉਹ ਤੇਰੀ ਮੰਮੀ ਸੀ ਨਾ, ਕਰਨ ਚੋ ਰਿਹਾ ਗਾਵਾਂ। ਗਾਵਾਂ ਚੋ ਕੇ ਫਿਰ ਆਪਾਂ ਵਿਹਲੇ ਸੌਣ ਤੇ। ਪਹਿਲੀ ਚੋ ਲਈ, ਦੂਜੀ ਮੱਝ, ਤੀਜੀ ਆਹ ਚੋਣੀ ਆ। ਚੱਲ, ਚੱਲ, ਚੱਲ ਪਾਣੀ ਪੀ। ਚੱਲ। ਸਭ ਨੂੰ ਪੱਠੇ ਪੁੱਠੇ ਦਿੱਤੇ ਪਾ। ਤੇ ਆਹ ਸੀਤਾਫਲ ਤੇ ਡਰੈਗਨ ਫਰੂਟ ਦੀਆਂ ਛਿੱਲੜਾਂ ਜੀਆਂ, ਇਹ ਮੈਂ ਇਸ ਵੱਛੀ ਨੂੰ ਖਵਾਉਣਾ, ਕਿਉਂਕਿ ਇਹਦੇ 'ਚ ਤਾਕਤ ਤੂਕਤ ਵਾਹਵਾ ਆ ਜੇ। ਜੋ ਕੇਲੇ, ਸਬਜ਼ੀ, ਜੋ ਇਹ ਫਰੂਟਾਂ ਦੇ ਤੱਤ ਹੁੰਦੇ, ਇਹਨੂੰ ਪਾਈ ਦੇ ਆ। ਇੱਥੇ ਆਪਾਂ ਵਲੌਗ the and ਕੀਤਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਲਾਈਕ, ਕਮੈਂਟ, ਸ਼ੇਅਰ ਕਰ ਦਿਆ ਜੇ। ਜੋ ਅੱਜ ਅਸੀਂ ਕਾਰੋਬਾਰ ਕੀਤਾ, ਸਾਰਾ ਤੁਹਾਡੇ ਨਾਲ ਸ਼ੇਅਰ ਕੀਤਾ। ਵਿੱਚੋਂ ਵਿੱਚੋਂ ਕੁਝ ਨਹੀਂ ਵੀ ਦਿਖਾਇਆ ਗਿਆ। ਕੁਝ ਆ ਅੱਜ ਸਫੈਦਾ ਪੱਟਿਆ, ਇਹਦਾ ਸਾਰਾ ਗੰਦ ਪਿੱਲ ਜਿਹਾ ਜੇ ਖਿਲਰਿਆ ਪਿਆ। ਇੱਥੇ ਟੋਏ 'ਚ ਸਫੈਦਾ ਸੀ ਜਿਹੜਾ, ਉਹ ਉੱਡ ਗਿਆ, ਉਹ ਲੈ ਗਏ ਅਗਲੇ ਪੱਟ ਕੇ। ਹੁਣ ਖੇਤ ਗਏ ਆ, 10 ਕੁ ਦਰਖਤ ਖੇਤੋਂ ਪਟਾਉਣੇ ਆ ਆਪਾਂ, ਉਹ ਸਵੇਰੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਖੇਤ ਜਾਵਾਂਗੇ ਤਾਂ। ਕਿਉਂਕਿ ਅੱਜ ਸ਼ਹਿਰ ਗਏ ਚਲੇ ਤੇ ਸ਼ਹਿਰ ਕਰਕੇ ਨਾ। ਪੀ ਲਾ, ਪੀ ਲਾ ਪਾਣੀ, ਕਾਲੂ ਪੀ ਲਾ ਪਾਣੀ ਮੇਰਾ ਪੁੱਤ। ਚੰਗਾ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।